ਪੰਜਵੀਂ ਪਾਤਸ਼ਾਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਵਸਾਈ ਪਵਿੱਤਰ ਨਗਰੀ ਦੇ ਵਿੱਚ ਸਾਨੂੰ ਮਹਿੰਦਰਾ ਕੰਪਨੀ ਵੱਲੋਂ ਡੀਲਰਸ਼ਿਪ ਦਿੱਤੀ ਗਈ ਹੈ, ਜਿਹਦਾ ਨਾਮ ਮਾਝਾ ਮਾਲਵਾ ਮੋਟਰ। ਤੇ ਕੁਝ ਦਿਨ ਪਹਿਲਾਂ ਜਿਵੇਂ ਆਫਤਾਂ ਆਈਆਂ ਨੇ ਹੜ੍ਹ ਦੀਆਂ, ਪ੍ਰਭਾਵਿਤ ਬਹੁਤ ਸਾਰਾ, ਜਿਵੇਂ ਆਪਣੇ ਜ਼ਿਲ੍ਹੇ ਤਰਨਤਾਰਨ ਦੇ ਵਿੱਚ 45 ਪਿੰਡ ਪ੍ਰਭਾਵਿਤ ਹੋਏ ਨੇ, ਉਹਨਾਂ ਦੇ ਵਿੱਚ ਵੀ ਗਏ ਆ, ਕੈਂਪ ਵੀ ਲਵਾਏ ਨੇ। ਫਿਰ ਅਸੀਂ ਤਕਰੀਬਨ 100 ਟਰਾਲੀ ਦੇ ਕਰੀਬ ਲੈ ਕੇ ਗਏ ਸੀ ਉੱਥੇ। ਜਦੋਂ ਗਏ ਅਸੀਂ ਹਾਲਾਤ ਵੇਖੇ ਸਾਰੇ ਕਸਟਮਰਾਂ ਦੇ, ਜਿਹੜੇ ਆਪਣੇ ਕਸਟਮਰ ਨੇ ਨਿੱਜੀ, ਆਪਾਂ ਨੂੰ ਨਿੱਜੀ ਤੌਰ ਤੇ ਵੀ ਜਾਣਦੇ ਸੀਗੇ, ਲਗਭਗ ਟਰੈਕਟਰ ਆਪਾਂ ਨੂੰ ਗਏ ਸੀਗੇ, ਬਹੁਤ ਸਾਰੇ ਹਾਲਾਤ ਨਾਜ਼ੁਕ ਸੀਗੇ। ਉਹਦੇ ਮੱਦੇਨਜ਼ਰ ਰੱਖਦਿਆਂ ਮੈਂ ਕੰਪਨੀ ਨਾਲ ਗੱਲ ਕੀਤੀ ਸੀਗੀ ਕਿ ਆਪਣੇ ਏਰੀਏ ਦੇ ਵਿੱਚ ਇੰਨੇ ਪਿੰਡ ਪ੍ਰਭਾਵਿਤ ਹੋਏ ਹੜ੍ਹ ਦੇ, ਤੇ ਆਪਾਂ ਕੁਛ ਨਾ ਕੁਛ ਉਹਨਾਂ ਵਾਸਤੇ ਸਹਾਇਤਾ ਕਰੀਏ ਕੰਪਨੀ ਵੱਲੋਂ, ਜਿਹੜੀ ਆਪਾਂ ਨੂੰ ਕਿਸਾਨ ਨੂੰ ਕੁਛ ਨਾ ਕੁਛ ਮਦਦ ਮਿਲ ਸਕੇ। ਕੰਪਨੀ ਨੇ ਡਿਸਕਸ ਕਰਕੇ ਸਾਨੂੰ ਜਿਹੜੀ ਉਹਨਾਂ ਨੇ ਆਫਰ ਕੀਤੀ ਆ ਵੀ ਜਿਹੜੇ ਵੀ ਟਰੈਕਟਰ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ ਨੇ, ਉਹਨਾਂ ਦੇ ਬਹੁਤ ਸਾਰੇ ਜਿਵੇਂ ਫਿਲਟਰ ਚੇਂਜ ਕਰਨੇ ਪੈਂਦੇ, ਡੀਜ਼ਲ ਫਿਲਟਰ ਹੋ ਗਿਆ, ਆਇਲ ਫਿਲਟਰ ਹੋ ਗਿਆ, ਉਹਦੇ ਫ੍ਰੀ ਲੇਬਰ ਆ, ਸਭ ਤੇਲ ਤੇ ਰਿਆਇਤ ਮਿਲੂਗੀ। ਉਹ ਸਾਰੀਆਂ ਡਿਸਕਸ ਕਰਕੇ ਉਹਦੇ ਸਬੰਧ ਦੇ ਵਿੱਚ ਅਸੀਂ ਕੰਪਨੀ ਨੇ ਸਾਨੂੰ ਸਹਾਇਤਾ ਦਿੱਤੀ ਆ। ਉਹਦੇ ਸਬੰਧ 'ਚ ਅੱਜ ਅਸੀਂ ਇੱਕ ਚੋਹਲਾ ਸਾਹਿਬ ਵਿਖੇ ਕੈਂਪ ਲਾਇਆ ਸੀ ਆ, ਜਿਹਦੇ ਵਿੱਚ 20 ਦੇ ਕਰੀਬ ਟਰੈਕਟਰ ਆਏ ਸੀਗੇ। ਬਹੁਤ ਸਾਰੀਆਂ ਸਰਵਿਸਾਂ ਕੀਤੀਆਂ ਨੇ, ਤੇਲ ਚੇਂਜ ਕਰਾਏ ਨੇ, ਫਿਲਟਰ ਫ੍ਰੀ ਦੇ ਵਿੱਚ ਚੇਂਜ ਕੀਤੇ ਨੇ, ਸਰਵਿਸ ਲੇਬਰ ਫ੍ਰੀ ਲਾਈ ਆ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਤਿੰਨ ਕੈਂਪ ਹੋਰ ਅਰੇਂਜ ਕੀਤੇ ਨੇ। ਅੱਜ ਇੱਕ 16 ਤਰੀਕ ਦਾ ਕੈਂਪ ਸੀ ਚੋਹਲਾ ਸਾਹਿਬ, ਇੱਕ ਹੁਣ ਨਾਲ ਦੀ ਉਹਦੇ 18 ਤਰੀਕ ਨੂੰ ਕੈਂਪ ਲੱਗੂਗਾ ਉੱਥੇ ਚੋਹਲਾ ਸਾਹਿਬ ਦੇ ਨਾਲ ਦੇ ਪਿੰਡ ਦੇ ਵਿੱਚ ਹੀ, ਮੁੰਡਾ ਪਿੰਡ ਸ਼ਾਇਦ ਹੈਗਾ। ਉਦੋਂ ਬਾਅਦ ਇੱਕ 20 ਤਰੀਕ ਨੂੰ ਕੈਂਪ ਲੱਗੂਗਾ। ਇਸ ਤਰ੍ਹਾਂ ਦੋ ਦੋ ਦਿਨ ਬਾਅਦ ਕੈਂਪ ਪੂਰੇ ਏਰੀਏ ਦੇ ਵਿੱਚ ਲਾਵਾਂਗੇ। ਜਿੰਨੇ ਵੀ ਕਿਸਾਨਾਂ ਨੂੰ ਮੈਂ ਅਪੀਲ ਕਰਦਾ, ਜਿਹਦਾ ਵੀ ਕੋਈ ਹੜ੍ਹ ਪ੍ਰਭਾਵਿਤ ਟਰੈਕਟਰ ਕੋਈ ਪ੍ਰੋਬਲਮ ਆਈ ਆ ਜਾਂ ਕੁਝ ਵੀ ਆ ਜਾਂ ਕੋਈ ਵੀ ਆ, ਜੇ ਨਹੀਂ ਵੀ ਹੈਗਾ ਜਾਂ ਸਰਵਿਸ ਕਰਾਉਣੀ ਆ, ਉਹਨੂੰ ਉਹਦੀ ਲੇਬਰ ਤੇ ਉਹਦੇ ਫਿਲਟਰਾਂ ਦੀ ਪੇਮੈਂਟ ਨਹੀਂ ਲੱਗੂਗੀ, ਉਹਨੂੰ ਫ੍ਰੀ ਕੀਤੀ ਜਾਊਗੀ।
ਡਾਕਟਰ ਸਾਹਿਬ, ਮਾੜਾ ਜਿਹਾ ਆਪਣੀ ਏਜੰਸੀ ਦਾ ਐਡਰੈਸ ਦੱਸ ਦਿਓ, ਜਿਹੜਾ ਕਿ ਕਿਸਾਨ ਭਰਾ ਤੁਹਾਡੀ ਗੱਲ ਸੁਣ ਕੇ ਤੇ ਤੁਹਾਡੇ ਨਾਲ ਰਾਬਤਾ ਕਰ ਸਕਣ।
ਆਪਣੇ ਜੀ ਮਾਝਾ ਮਾਲਵਾ ਮੋਟਰ ਤਰਨਤਾਰਨ ਜੀ, ਸਰਹਾਲੀ ਰੋਡ ਤੇ ਆ, ਤਰਨਤਾਰਨ ਸਿਟੀ ਦੇ ਵਿੱਚ ਹੈ ਜੀ। ਜਦੋਂ ਪੱਟੀ ਵਾਲੀ ਸਾਈਡ ਤੋਂ ਆਉਂਦੇ ਆ, ਸਰਹਾਲੀ ਰੋਡ ਮੇਨ ਅੰਦਰ ਐਂਟਰ ਕਰਕੇ ਫਾਟਕ ਤੋਂ ਪਹਿਲਾਂ ਆਪਣੀ ਏਜੰਸੀ ਹੈ ਜੀ। ਜਿਹੜਾ ਮਰਜ਼ੀ ਕਸਟਮਰ ਆਪਣੇ ਇੱਥੇ ਆ ਸਕਦਾ ਜੀ। ਜਿੰਨੇ ਵੀ ਟਰੈਕਟਰ ਲੈ ਕੇ ਆਉਣਾ, ਉਹਨੂੰ ਫਿਲਟਰ ਤੇ ਲੇਬਰ ਫ੍ਰੀ ਲੱਗੂਗੀ, ਉਹਨੂੰ ਕੋਈ ਪੈਸਾ ਨਹੀਂ ਲਿਆ ਜਾਊਗਾ ਜੀ।